ਆਪਾਂ ਸਰਕਾਰ ਦੀ ਕਰਦੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ ਹੈ ਰੱਖਿਆ ਦੇ ਨੁਮਾਇਤੇ ਨਾਲ ਸਮਝਾਉਂਦੇ ਕੋਈ ਧਿਆਨ ਨਹੀਂ ਰਹਿਣਾ ਰਿਹਾ ਤੇ ਕਾਰਵਾਈ ਨਹੀਂ ਕਰਦੇ ਇਹਨਾਂ ਸ਼ਰਿਆ ਮੇਂ ਗੁੰਡਾ ਕਰਦੀ ਪੁਰਸ਼ਾ ਕਰਦੀ ਬਹੁਤ ਸਖੀਰ ਦੇ ਸਰਕਾਰ ਕਾਰਨ ਬੜਾ ਸਾਫ ਹੈ ਕੋਈ ਤੁਸੀਂ ਦੇਖਦੇ ਹੋ ਕਿ ਰੋਜ਼ ਹੀ ਲੱਤਾਂ ਦੇ ਕੋਲ ਦਾ ਪੰਚਾਇਤ ਦੇ ਮਾਮਲੇ ਗੈਂਗਸਟਰ ਕਹਿ ਕੇ ਸਮਝਾਉਂਦੇ ਕਿ ਲਾਫ ਦੀ ਗੋਲੀ ਮਾਰ ਦਿੰਦੇ ਜਾਂ ਮਾਰ ਹੀ ਦਿੰਦੇ ਜਾਂ ਨੂੰ ਹੀ ਮਾਰ ਦਿੰਦੇ ਕਿੰਨੇ ਮੁੰਡੇ ਇਹਨਾਂ ਦੇ ਪਿਛਲੇ ਆ ਤੋਂ ਹਰਸਾ ਉਰੇ ਰਿਹਾ ਇਦਾਂ ਆ ਦੇਖੋ ਖਾਸ ਤੌਰ ਤੇ ਸਿੱਖਾਂ ਨੂੰ ਕਾਰਕਟ ਕੀਤਾ ਜਾ ਰਿਹਾ ਸਿੱਖਾਂ ਦੇ ਮੁੰਡੇ ਡਰਕਟਰ ਕਹਿ ਕੇ ਮਾਰੇ ਜਾ ਰਹੇ ਸਿੱਖਾਂ ਦੇ ਮੁੰਡਾ ਗੱਪਾਂ ਦੇ ਮਾਰਨ ਜਾ ਰਹੇ ਆ ਤੁਹਾਨੂੰ ਦਿਖਾਉਣਾ ਆ ਦੇਖੋ ਆਹ ਬਲਾਕ ਇੱਕ ਕਰੇ ਜਿਆ ਆ ਇੱਕ ਆ ਦੇਖੋ ਇੱਕ ਕੱਲ ਕੱਲ ਦੀ ਵੀਡੀਓ ਵਾਇਰਲ ਇੱਕ ਖਰੜ ਦੀ ਵੀਡੀਓ ਆ ਉਹ ਦੇਖੋ ਕਿਵੇਂ ਇੱਕ ਬੀਬੀ ਨੂੰ ਆ ਦੇਖੋ ਪੁਲਸ ਵਾਲਾ ਕਿਵੇਂ ਇਹ ਆਓ ਦੇਖੋ ਇਹ ਕਾਜ ਇਹ ਇਹ ਬੁੱਟਰ ਪ੍ਰਾਣੀ ਤੇ ਹੋਰ ਕੀ ਐ ਇਹ ਇਹ ਗੱਲਾਂ ਆਪਾਂ ਕਰਦੇ ਆਂ ਵੀ ਅਸੀਂ 90 ਦੇ ਦੌਰ ਦੇ ਬੱਚਾ ਜਿਵੇਂ ਹਜ਼ਾਰਾਂ ਨੌਜਵਾਨਾਂ ਨੇ ਖੋਹ-ਖੋ ਕੇ ਇਸ ਉਸ ਨੇ ਮਾਰ ਜੈਨਾ ਮਤਨਾਣੇ ਮਾਰਿਆ ਸਰਕਾਰ ਨੇ ਉਹਨੂੰ ਬਣਵਾਇਆ ਉਦੋਂ ਤਾਂ ਵੱਧ ਚੁੱਕਿਆ ਗੁੰਡਾ ਰਾਜ ਐ ਇਸ ਵੇਲੇ ਤੁਸੀਂ ਦੇਖੋ ਵੀ ਜੇ ਮੇਰੇ ਵਰਗੇ ਬੰਦੇ ਨੂੰ ਇਸ ਤਰ੍ਹਾਂ ਇਹ ਚੱਕ ਕੇ ਲਾ ਜਾ ਕੇ ਗੁੱਟ ਮਾਰ ਕਰਕੇ ਬੰਦ ਕਰ ਸਕਦੀ ਹੈ ਕੋਈ ਮਰਜ਼ੀ ਕਹਾਣੀ ਕਹ ਰਹੀ ਹੈ ਪੁਲਸ ਤੇ ਸ਼ਰਿਆ ਮੈਨੂੰ ਬਗੰਦਰ ਸਿੰਘ ਨੇ ਕਿਹਾ ਜਿਹੜਾ ਜੀਵੀ ਹੁਣ ਪਿੱਛੇ ਆ ਕੇ ਖੜ ਗਿਆ ਪ੍ਰਸ਼ਾਦ ਸਾਰਾ ਉਹ ਬਚਾਉਣ ਤੇ ਲੱਗਿਆ ਹੋਇਆ ਉਹ ਜਗੰਦਰ ਸਿੰਘ ਤੇ ਬਰ ਬਰਿੰਦਰ ਸਿੰਘ ਇਹਦੇ ਦੋ ਨਾਲੇ ਹੌਲਦਾਰ ਰੈਂਕ ਦੇ ਬੰਦੇ ਆ ਸ਼ਰਿਆ ਕਹਿ ਰਹੇ ਕੀ ਕਰ ਲੋਗੇ ਪੁਲਸ ਦਾ ਪੁਲਸ ਤਾਂ ਇਹ ਕਰਦੀ ਹੁੰਦੀ ਹੈ ਮੈਨੂੰ ਕਹਿ ਰਹੇ ਤੈਨੂੰ ਹੀ ਪਤਾ ਪੁਲਸ ਕੀ ਕਰਦੀ ਹੁੰਦੀ ਹੈ ਹੁਣ ਤੇ ਹੱਥ ਬਹੁਤ ਜੰਮੇ ਆ ਕੀ ਕਰਾ ਦੋਗੇ ਸਾਡਾ ਜਨੇ ਇਥੋਂ ਤੱਕ ਇਥੋਂ ਸਾਫ ਹੁੰਦੀਆਂ ਨੇ ਗੱਲਾਂ ਕਿ ਰੋਹੇ ਪੁਲਿਸ ਬੰਦੇ ਮਾਰ ਰਹੀ ਹੈ ਇਹਦਾ ਕਾਰਨ ਕੀ ਹੈ ਜਿੰਨੇ ਵੀ ਉੱਚਾਧਿਆ ਤੇ ਬੰਦੇ ਬੈਠੇ ਆ ਪਾਸੇ ਬੈਠੇ ਨੂੰ ਸਿੱਖ ਹੈਗਾ ਸਾਰੇ ਗਾਇ ਸਿੱਖ ਬੰਦੇ ਲਾਏ ਹੋਏ ਨੇ ਸਾਰਾ ਦਿੱਲੀ ਵਾਲਿਆਂ ਦਾ ਕੰਟਰੋਲ ਆ ਇਸੇ ਕਰਕੇ ਸਿੱਖਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ ਪੱਗਾਂ ਵੀ ਲਾਈਆਂ ਜਾ ਰਹੀਆਂ ਸਿੱਖਾਂ ਦੇ ਮੁੰਡੇ ਵੀ ਮਾਰੇ ਜਾ ਰਹੇ ਨੇ ਲੱਤਾਂ ਬਾਹਾਂ ਵੀ ਬੋਲ ਦੇ ਮਾਰਨਾ ਜਾ ਰਹੇ ਆ ਆ ਹਿੰਗ ਸਿੰਘ ਕੁੱਟਿਆ ਗਿਆ ਕੱਲ ਉਹਦੇ ਘਰ ਵਾਲੀ ਕੁੱਟੀ ਗਈ ਇਹਨੇ ਕਿਸੇ ਦੇ ਕੋ ਸਿੱਖ ਨਿਸ਼ਾਨੇ ਤੇ ਐ ਇਹ ਜਦ ਲਈ ਨਗਰ ਕੂਸ਼ੀ ਇਕਤਰਾਦੀ ਇਸ ਚਾਸ਼ਤਰੀਨ ਕੀਤੀ ਜਾ ਰਹੀ ਹੈ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿ ਰਿਹਾ ਜੇ ਤੁਸੀਂ ਐਂ ਬੈਠੇ ਰਹੇ ਨਾ ਆ ਸਾਡੇ ਅਰਗਾਂ ਨੂੰ ਇਹਨਾਂ ਨੇ ਹੱਥ ਪਾ ਲਿਆ ਜਾਂ ਹੋਰ ਬੰਦੇ ਨੂੰ ਹੱਥ ਪਾ ਲਿਆ ਜਾਂ ਮਾਰ ਰਹੇ ਨੇ ਮਾਰਨਾ ਇਹਨਾਂ ਲਈ ਬੰਗਾ ਬਹੁਤ ਤੁਸੀਂ ਦੇਖੋ ਦਰਿੰਦਗੀ ਦੇਖੋ ਜਿੱਦੇ ਪਟਿਆਲੇ ਮਾਰਿਆ ਨਾ ਮੁੰਡਾ ਉਹਨਾਂ ਨੇ ਵੇ ਮੁੰਡੇ ਨੇ 50 ਚੱਕਰ ਲਿਤੇ ਉਹਨਾਂ ਨੇ ਕੋਈ ਖੰਮ ਕਾਮ ਨਾ ਕੀਤਾ ਜਿਵੇਂ ਨਾ ਸ਼ਿਕਾਰੀ ਨਹੀਂ ਸ਼ਿਕਾਰ ਖੇਡਦੇ ਸ਼ਿਕਾਰ ਖੇਡਣ ਜਾਂਦੇ ਆ ਤੁਸੀਂ ਕਹਿੰਦੇ ਵੀ ਤੁਸੀਂ ਨਿਸ਼ਾਨਾ ਉਹ ਗਲਤ ਨੂੰ ਲਾ ਨਿਸ਼ਾਨਾ ਸ਼ਿਕਾਰ ਦੇ ਨੂੰ ਲਾ ਨਿਸ਼ਾਨਾ ਸ਼ਿਕਾਰ ਦੇ ਓਵੇਂ ਇਹਨਾਂ ਨੇ ਐ ਮਤਲਬ ਕਿ ਪਹਿਲਾਂ ਮੁਖੌਲ ਕੀਤਾ ਉਹ ਹੱਥ ਖੜੇ ਕਰਾਏ ਫਿਰ ਨੂੰ ਮੁੱਤਾ ਪਵਾ ਕੇ ਫਿਰ ਇਹਨਾਂ ਨੇ ਇੱਕ ਦੂਜੇ ਨੂੰ ਕਹਿੰਦੇ ਤੂੰ ਮਾਰਦਾ ਤੇ ਮੈਂ ਮਾਰਦਾ ਤੂੰ ਮਾਰਦਾ ਤੇ ਮੈਂ ਮਾਰਦਾ ਐ ਨੋਟੇ ਮੁੰਡੇ ਦੇ ਮੁੱਤਾ ਪਾ ਕੇ ਉਹਦੇ ਸਿਰ 'ਤੇ ਤਰੀ ਛਾਤੀ ਗੋਲ ਨਾ ਮਾਰਦਾ ਪਾਣੀ ਕਿਸੇ ਪਤਾਨੀ ਸੋਭੀ ਸੁਣ ਲਓ ਬਾਈ ਜੀ ਉਸ ਤੋਂ ਬਾਅਦ ਸੁਣੋ ਇਹ ਇਹ ਜਦੋਂ ਤੁ ਖੰਮ ਕਾਮਲਾ ਹੁੰਦਾ ਪੰਜਾਬ ਦਾ ਡਿਸਪਲਿਨ ਬਿਲਡ ਕਰਕੇ ਆਦੀ ਤਰ੍ਹਾਂ ਤੁ ਮੋਲਾ ਛੇਤੀ ਦਾ ਬੋਸ ਵਧੀਆ ਕੰਮ ਕੀਤਾ ਹੈ ਪੰਜਾਬ ਦਾ ਮੁੱਖ ਮੰਤਰੀ ਟਿਕਟ ਲਾ ਕਿਤਾਈ ਜਾਂਦਾ ਹੈ ਜੀ ਜੀਪੀ ਡਿਸਕਾਂ ਦੇ ਨਾਮ ਸਨਮਾਨ ਦਿੱਤੇ ਜਾਂਦੇ ਆ ਜਿਹੜੇ ਬੰਦੇ ਠੁੱਠੇ ਮੁਕਾਬਲੇ ਕਰ ਰਹੇ ਨੇ ਪੰਜਾਬ ਦੇ ਨੂੰ ਸਾਡੇ ਮੁੰਡਿਆਂ ਨੂੰ ਮਾਰ ਰਹੇ ਆ ਉਹਨਾਂ ਦਾ ਨਾਂ ਰਾਸ਼ਟਰਪਤੀ ਅਵਾਰਡ ਦੇ ਨਾਮਦਿਤ ਕਰਕੇ ਭੇਜਿਆ ਜਾਂਦਾ ਦੇਖੋ ਹੈਰਾਨੀ ਦੀ ਗੱਲ ਆ ਕੀ ਹੋ ਗੱਲ ਕੀ ਰਿਹਾ ਪੰਜਾਬ ਚ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਵੀ ਜੇ ਤੁਸੀਂ ਅੱਜ ਵੀ ਅਸੀਂ ਚੰਪੂ ਕਰਕੇ ਬੈਠੇ ਰਹੇ ਨਾ ਤਾਂ ਆਂਗਲਾ ਸਮਾਂ ਇੱਥੇ ਕਿਸੇ ਨੇ ਵੀ ਚੰਗਾ ਨਹੀਂ ਹੈ ਜਿਹਨੂੰ ਮਰਜ਼ੀ ਚਾਕੇ ਮਾਰ ਕੇ ਫਟਾ ਦੇ ਨਾ ਕਿੰਨੇ ਖ ਪਾਏ ਆ ਕਿ ਕੀ ਉਹ ਵੀ ਗੱਲ ਜੋ ਮੈਂ ਕਹਿ ਰਿਹਾ ਪੁਲਿਸ ਵਾਲੇ ਅੰਦਰ ਆ ਬਈ ਕੀ ਕਰਤਾ ਤੁਸੀਂ ਗਾਲ ਕੱਢ ਕੇ ਕਹਿ ਰਿਹਾ ਵੀ ਤੁਸੀਂ ਕੀ ਪੁਲਿਸ ਦਾ ਫੜ ਲਿਆ ਮੈਂ ਤਾਂ ਆਸਬਾਦ ਚ ਨੇ ਮਾਰ ਕੇ ਫਾਤੇ ਹੋਣ ਮਾਰੀ ਜਾਂਦੇ ਰੋਲਾ ਤੁਸੀਂ ਪਾ ਕੇ ਬਹਿ ਜਾਓ ਤੁਸੀਂ ਕਰ ਦੋਗੇ ਇਹਦਾ ਤਾਂ ਇਹ ਇਹ ਸਾਨੂੰ ਪੜਨਾ ਪੈਣਾ ਨੇ ਕੱਲ ਜਿਹਨੂੰ ਮਰਦੀ ਚੱਕ ਕੇ ਕੁੱਟਮਾਰ ਕਰ ਦੇਣਗੇ ਉਹਦਾ ਕੋਈ ਸਿਰਫ ਦਾ ਮਾਹੌਲ ਕੀਤਾ ਰਿਹਾ ਸਾਨੂੰ ਕਰ ਰਿਹਾ ਹੈ ਕਿਨੇ ਇੱਛੇ ਹੁੰਦੇ ਆ ਕਪੜੇ ਆ ਕੀ 76 ਵੀ ਫੇਰਦੇ ਆ ਪੈਸੇ ਵੀ ਲੈਣੇ ਆ ਤੇ ਚੁੰਨੀ ਨਹੀਂ ਕਰਵਾਂਗੇ ਕੋਈ ਰਿਹਾ ਲੋਕਾਂ ਨਾਲ ਖਬਰਾਂ ਕਿੰਨੇ ਕੁ ਬੰਦੇ ਜਿਹੜੇ ਵਿਚਾਰੇ ਆਈ ਚੁੱਪ ਕਰਕੇ ਕੁੱਟ ਖਾ ਕੇ ਤੇ ਪੈਸੇ ਦੇ ਚੁੱਪ ਕਰ ਜਾਂਦੇ ਆ